ਜੇਕਰ khanauri border ਦੀ ਗੱਲ ਕਰੀਏ ਤਾਂ ਅੱਜ 111 ਕਿਸਾਨ ਆਗੂਆਂ ਨੇ ਜਿਹੜਾ ਹੈਗਾ ਹਰਦੋ ਝੰਡੇ ਦੀ ਅਗਵਾਈ ਦੇ ਵਿੱਚ ਮਰਨ ਵਰਤ ਤੇ ਬੈਠਣਾ ਸੀ, ਉਹ ਵੀ ਬਿਲਕੁਲ ਹਰਿਆਣਾ ਬਾਰਡਰ ਤੇ। ਪਰ ਹਾਲਾਂਕਿ ਟਾਈਮ ਬਹੁਤ ਪਿਆ, ਪਰ ਟਾਈਮ ਤੋਂ ਪਹਿਲਾਂ ਦੀਆਂ ਤਸਵੀਰਾਂ ਮੈਂ ਜ਼ਰੂਰ ਹਰਿਆਣਾ ਤਰਫ ਦੀਆਂ ਦਿਖਾਊਂਗਾ ਕਿ ਪੁਲਿਸ ਜਿਹੜੀ ਹੈਗੀ ਆ ਆਪਣੇ ਅਮਲੇ ਦੇ ਨਾਲ, ਆਪਣੀ ਤਿਆਰੀ ਦੇ ਨਾਲ ਪੁਲਿਸ ਬਰ ਤਿਆਰ ਹਰਿਆਣਾ ਪੁਲਿਸ ਜਿਹੜੀ ਹੈਗੀ ਆ ਨਜ਼ਰ ਆਈ ਆ। ਜੇ ਗੱਲ ਕਰੀਏ ਸਵੇਰ ਦੀ ਤਾਂ ਸਵੇਰੇ ਜ਼ਰੂਰ ਡੀਐਸਪੀ ਲੈਵਲ ਦੇ ਅਧਿਕਾਰੀ ਜਿਹੜੇ ਨੇ ਕਿਸਾਨ ਆਗੂ ਕਾਕਾ ਕੋਟਰਾ ਨੂੰ ਮਿਲੇ ਸਨ ਤੇ ਉਹਨਾਂ ਨੂੰ ਦੱਸਿਆ ਕਿ ਜਿੱਥੇ ਤੁਸੀਂ ਆਪਣਾ ਅੰਦੋਲਨ ਜਾਂ ਧਰਨਾ ਜਾਂ ਮਰਨ ਵਰਤ ਸ਼ੁਰੂ ਕਰਨਾ ਚਾਹੁੰਦੇ ਹੋ, ਉਹ ਜਿਹੜੀ ਜਗ੍ਹਾ ਆ, ਉਹ ਜਿਹੜੀ ਥਾਂ ਆ, ਉਹ ਹਰਿਆਣਾ ਸਰਕਾਰ ਦੀ ਆ, ਜਿੱਥੇ ਕਿ ਤੁਸੀਂ ਜਿਹੜਾ ਹੈਗਾ ਅੰਦੋਲਨ ਜਾਂ ਆਪਣਾ ਧਰਨਾ ਪ੍ਰਦਰਸ਼ਨ ਨਹੀਂ ਕਰ ਸਕਦੇ, ਧਾਰਾ 144 ਨਾਫਿਜ਼ ਹੋਈ ਹੋਈ ਆ। ਪਰ ਜੇ ਗੱਲ ਕਰੀਏ ਤਾਂ ਕਿਸਾਨ ਆਗੂਆਂ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਹਮੇਸ਼ਾ ਜਿਹੜੀ ਬਾਉਂਡਰੀ ਕੀਤੀ ਗਈ ਆ ਉਸ ਨੂੰ ਹੀ ਸਰਹੱਦ ਮੰਨਿਆ ਗਿਆ, ਜਿਸ ਨੂੰ ਲੈ ਕੇ ਸਰਹੱਦ ਦੇ ਨੇੜੇ ਬੈਠਣ ਦੀ ਜਿਹੜੀ ਯੋਜਨਾ ਬਣਾਈ ਗਈ ਹੈ ਤੇ ਹੁਣ ਜੋ ਯੋਜਨਾ ਬਣੀ ਆ, ਜੋ ਐਲਾਨ ਹੋਇਆ, ਉਸ ਮੁਤਾਬਕ ਹੀ ਜਿਹੜਾ ਹੈਗਾ ਇੱਥੇ ਬੈਠਿਆ ਜਾਏਗਾ। ਤੇ ਜਿਸ ਕਰਕੇ ਜੇ ਲਾਠੀਆਂ ਵਰਾਣੀਆਂ ਹੋਈਆਂ ਲਾਠੀਆਂ ਵਰ੍ਹਾ ਦੇਣ, ਜੇ ਗ੍ਰਿਫਤਾਰ ਕਰਨਾ ਗ੍ਰਿਫਤਾਰ ਕੀਤਾ ਜਾਵੇ, ਇਹ ਆਗੂਆਂ ਦਾ ਕਹਿਣਾ ਆ। ਪਰ ਜੇ ਹਰਿਆਣਾ ਪੁਲਿਸ ਦੀ ਗੱਲ ਕਰੀਏ ਤਾਂ ਇਹਨਾਂ ਵੱਲੋਂ ਪਿੱਛੇ ਦੂਰ ਜਿਹੜਾ ਹੈਗਾ ਵਾਟਰ ਕੈਨਨ ਦੀਆਂ ਗੱਡੀਆਂ ਵੀ ਖੜ੍ਹਾਤੀਆਂ ਨੇ। ਤੇ ਜੇ ਗੱਲ ਕਰੀਏ ਤਾਂ ਆਪ ਵੀ ਜਿਹੜਾ ਭੀੜ ਨੂੰ ਨਿਰੰਤਰ ਕਰਨ ਦੀ ਪੂਰੀ ਤਿਆਰੀ ਦੇ ਨਾਲ ਜਿਹੜੇ ਇੱਥੇ ਆਏ ਹੋਏ ਨਜ਼ਰ ਆ ਰਹੇ ਨੇ। ਇਹ ਤਿਆਰੀ ਹੈ ਹਰਿਆਣਾ ਪੁਲਿਸ ਦੀ। ਤੇ ਦੇਖਣਾ ਹੋਏਗਾ ਕਿ ਜਦੋਂ 2 ਵਜੇ ਦੇ ਕਰੀਬ ਜਿਹੜਾ ਕਿਸਾਨ ਆਗੂ ਇੱਥੇ ਆਉਂਦੇ ਨੇ ਮਰਨ ਵਰਤ ਸ਼ੁਰੂ ਕਰਨ ਦੇ ਲਈ, 111 ਕਿਸਾਨ ਆਗੂ ਇੱਥੇ ਆਉਂਦੇ ਨੇ, ਉਦੋਂ ਦੀ ਕੀ ਸਥਿਤੀ ਰਹੇਗੀ, ਕੀ ਗੱਲਬਾਤ ਅਧਿਕਾਰੀਆਂ ਵੱਲੋਂ ਆਗੂਆਂ ਦੇ ਨਾਲ ਕੀਤੀ ਜਾਏਗੀ ਜਾਂ ਫਿਰ ਉਹਨਾਂ ਨੂੰ ਜਿਹੜਾ ਸਖਤੀ ਪ੍ਰਦਰਸ਼ਨ ਕਰਕੇ ਜਿਹੜਾ ਖਦੇੜਨ ਦੀ ਕੋਸ਼ਿਸ਼ ਕੀਤੀ ਜਾਊਗੀ। ਦੇਖਣਾ ਹੋਏਗਾ ਕਿ ਹਾਲਾਂਕਿ ਪਹਿਲਾਂ ਉਹਨਾਂ ਦੀ ਜਿਹੜੀ ਦੀਵਾਰ ਆ, ਬਾਉਂਡਰੀ ਆ ਜਿਹੜੀ, ਉਹ ਬਹੁਤ ਅੱਗੇ ਕੀਤੀ ਗਈ ਆ, ਪਰ ਇਹ ਕਹਿੰਦੇ ਨੇ ਕਿ ਨਹੀਂ, ਸਾਡੀ ਥਾਂ ਜਿਹੜੀ ਹੈਗੀ ਆ ਹਰਿਆਣਾ ਸਰਕਾਰ ਦੀ ਅੱਗੇ ਤੱਕ ਆ। ਤਿਆਰੀ ਬਰ ਤਿਆਰ ਆ ਪੁਲਿਸ ਦੀ, ਤਾਂ ਸਿਵਲ ਪ੍ਰਸ਼ਾਸਨ ਦੇ ਕੁਝ ਅਧਿਕਾਰੀ ਵੀ ਇਹਨਾਂ ਨਾਲ ਮੌਜੂਦ ਨੇ ਤੇ ਉੱਚ ਅਧਿਕਾਰੀ ਵੀ ਹਰਿਆਣਾ ਪੁਲਿਸ ਦੇ ਮੌਜੂਦ ਨੇ। ਦੇਖਣ ਵਾਲੀ ਗੱਲ ਹੋਏਗੀ ਕਿ ਸਥਿਤੀ ਕਿਹੋ ਜਿਹੀ ਰਹਿੰਦੀ ਹੈ।
ਵੇਖੋ, ਅਸੀਂ ਜਿਹੜੀ ਲੋਕਾਂ ਦੀ ਭਾਵਨਾਵਾਂ ਸੀ, ਲੋਕਾਂ ਦੇ ਅੰਦਰੋਂ ਮੋਰਚੇ ਦੇ ਵਿੱਚ ਇਹ ਗੱਲ ਚੱਲ ਰਹੀ ਸੀ ਵੀ dallewal ਸਾਹਿਬ ਨੂੰ ਮਰਨ ਵਰਤ 'ਤੇ ਬੈਠੇ ਨੂੰ 51 ਦਿਨ ਹੋ ਗਏ ਆ, ਸਰਕਾਰ ਸੁਣਦੀ ਨਹੀਂ, ਤਾਂ ਸਾਨੂੰ ਲੱਗਿਆ ਕਿ ਕੋਈ ਗਲਤ ਕਦਮ ਨਾ ਚੁੱਕ ਜੇ, ਜਿਹੜੇ ਇਕੱਲੇ ਟਰਾਲੀ ਦੇ ਵਿੱਚ ਹੋਰ ਰਾਏ ਹੁੰਦੀ ਹੈ, ਤੰਬੂ 'ਚ ਹੋਰ ਰਾਏ ਹੁੰਦੀ ਹੈ। ਅਸੀਂ ਉਹਨਾਂ ਦੀ ਭਾਵਨਾ ਦੀ ਕਦਰ ਕਰਦੇ ਹੋਏ ਉਹ ਜਿਹੜਾ ਜਥਾ ਹੈਗਾ 111 ਦਾ, ਉਹ ਉਧਰ ਨੂੰ ਤੋਰਾਂਗੇ, ਜਿੱਥੋਂ ਮੋਰਚਾ ਆਪਣਾ ਸ਼ੁਰੂ ਹੁੰਦਾ ਉੱਥੇ ਜਾਣਗੇ, ਬੈਠਣਗੇ, ਲਗਾਤਾਰ ਉੱਥੇ ਹੀ ਬੈਠਣਗੇ, ਵਾਪਸ ਨਹੀਂ ਆਉਣਗੇ।
ਉੱਥੇ ਦੀ ਗੱਲਬਾਤ ਕਰੀਏ ਤਾਂ ਉੱਥੇ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਅਮਲਾ ਜਿਹੜਾ ਪੂਰੇ ਤੌਰ ਤੇ ਤਿਆਰ ਹੈ ਜਿਹੜਾ।
ਉਹ ਉਹਨਾਂ ਦੀ ਮਰਜ਼ੀ, ਅਸੀਂ ਤਾਂ ਬੈਠਣਾ, ਅਸੀਂ ਕਿਹੜਾ ਕੋਈ ਦਿੱਲੀ ਜਾਣਾ ਜਾਂ ਕੰਧਨਾ ਜਾਣਾ, ਇਹ ਤਾਂ ਉਹਨਾਂ ਦੀ ਮਰਜ਼ੀ, ਅਸੀਂ ਜਾ ਕੇ ਬੈਠਣਾ।
ਜੀ।
ਅਸੀਂ ਉੱਥੇ ਕਿਹਾ ਵੀ ਜਿੱਥੋਂ ਮੋਰਚਾ ਚੱਲਦਾ ਤੇ ਮੋਰਚਾ ਜਿੱਥੇ ਸਮਾਪਤ ਹੁੰਦਾ।
ਡਿਪਟੀ ਕਮਿਸ਼ਨਰ ਵੀ ਆਏ ਸੀਗੇ, ਕੀ ਗੱਲਬਾਤ ਹੋਈ?
ਹਾਂ, ਉਹਨਾਂ ਨੇ ਇਹੀ ਕਿਹਾ ਸੀਗਾ ਵੀ ਸਾਡੀ ਜਿਹੜੀ ਹਰਿਆਣੇ ਦੇ ਵਿੱਚ 163 ਧਾਰਾ ਲੱਗੀ ਹੈ, ਜਿਹਨੂੰ ਆਪਾਂ 144 ਕਹਿੰਦੇ ਹੁੰਦੇ। 163 ਦਾ ਮਤਲਬ ਕੀ ਹੁੰਦਾ ਸੀ? ਅਸੀਂ ਗ੍ਰਿਫਤਾਰ ਕਰਾਂਗੇ। ਮੈਂ ਕਿਹਾ ਕਰ ਲਿਓ, ਪਾਣੀ ਦੀਆਂ ਬੁਛਾੜਾਂ ਮਾਰਨੀਆਂ, ਅਥਰੂ ਗੈਸ ਛੱਡਣੇ ਆ, ਤੁਸੀਂ ਗ੍ਰਿਫਤਾਰ ਕਰਨਾ ਤੁਹਾਡੀ ਮਰਜ਼ੀ, ਪਰ ਸਾਡਾ ਜਥਾ ਜਿਹੜਾ ਉੱਥੇ ਜਾ ਕੇ ਬੈਠੋ।